ਆ ਬਾਈ ਗੱਡੀ ਆ ਨਿਹਾਲ ਸਿੰਘ ਵਾਲੇ ਦੀ ਮੇਰੀ ਬਾਈ, PB 10 FF 2538। ਅੱਜ ਤੋਂ ਬਾਈ 5 ਮਹੀਨੇ ਪਹਿਲਾਂ ਪਲਟ ਗਈ ਸੀ। ਉਦੋਂ ਮੇਰੇ ਕੋਲ ਗੱਡੀ ਸੀਗੀ ਬਾਈ 10 ਚੱਕੀ। 10 ਚੱਕੀ ਵੇਚ ਕੇ ਬਾਈ ਮੈਂ ਕੰਮ ਧੰਦਾ ਕਰਾ ਲਿਆ, ਪਰਮਿਟ ਬੀਮਾ ਚੱਕ ਲਿਆ, ਟਾਇਰ ਟੂਰ ਲਾ ਲਏ। ਆਹ ਟਾਇਰ ਵੀਰੇ ਨਵੇਂ। ਹੁਣ ਵੀਰੇ ਅੱਜ ਫੇਰ ਪਲਟ ਗਈ। 83,000 ਰੁਪਈਆ ਭਾੜਾ ਰਹਿੰਦਾ। ਹੁਣ ਵਪਾਰੀ ਕਹਿੰਦਾ ਮੈਂ ਭਾੜਾ ਨਹੀਂ ਦੇਣਾ। 1000 ਕਿਲੋਮੀਟਰ ਤੇ ਮਾਲ ਲਹਿਣਾ ਸੀ ਰਪੀੜੀਆ ਬਾਰਡਰ, ਉਦੋਂ 100 ਕਿਲੋਮੀਟਰ ਉਰੇ ਗੱਡੀ ਪਲਟ ਗਈ। ਉਹ ਕਹਿੰਦਾ ਬਾਈ ਮੈਂ ਭਾੜਾ ਨਹੀਂ ਦੇਣਾ। ਆਹ ਗੱਡੀਆਂ ਉਹਨੇ ਆਪਦੀਆਂ ਭੇਜਤੀਆਂ, ਲੋਡ ਹੋਈ ਜਾਂਦੀਆਂ। ਤੇ ਬਾਈ ਮੇਰੇ ਕੋਲੇ ਚੱਕ ਕੇ ਲਿਜਾਣ ਨੂੰ ਪੈਸੇ ਨਹੀਂ। ਉਹਨੇ ਮੈਂ ਕਿਹਾ ਚੱਲ ਮੈਨੂੰ ਥੋੜ੍ਹੇ ਬਹੁਤੇ ਦੇ ਦੇ, ਜਿੰਨਾ ਮੇਰਾ ਤੇਲ ਲੱਗਿਆ। 50,000 ਤਾਂ ਮੇਰਾ ਬਾਈ ਖਰਚਾ ਹੀ ਆ ਗਿਆ। ਹੁਣ ਬਾਈ ਆਹ ਨੰਬਰ ਹੈ। ਆਹ ਪਲਟੀ ਹੋਈ ਜਾਂਦਾ ਮਾਲ। ਬਹੁਤ ਪਰੇਸ਼ਾਨ ਆ ਬਾਈ ਮੈਂ। ਮੇਰੀ ਟਰਾਂਸਪੋਰਟ ਵੀਰਾਂ ਨੂੰ, ਡਰਾਈਵਰ ਵੀਰਾਂ ਨੂੰ, ਮਾਲਕ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹੀ ਥੋੜ੍ਹੀ ਸਹਾਇਤਾ ਕਰੀ ਜਾਓ। ਨੰਬਰ ਮੇਰਾ ਹੈਗਾ 98766 94696, 98766 94696। ਮੰਡੀ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।